ਤੇ ਉਸ ਰਾਤ ਨੂੰ ਇਹਨਾਂ ਨੇ ਜਿਹੜਾ ਵਾਰਦਾਤ ਕਰਨ ਗਏ, ਉੱਥੇ ਮੱਝਾਂ ਚੋਰੀ ਕਰਨ ਗਏ। ਜਦੋਂ ਮੱਝਾਂ ਦਾ ਮਾਲਕ ਸੁਖਵਿੰਦਰ ਸਿੰਘ ਜਾਗਿਆ ਤੇ ਇਹਨਾਂ ਨੇ ਉਹਨੂੰ ਸੱਟਾਂ ਮਾਰ ਕੇ ਮੌਕੇ ਤੇ ਉਹਦਾ ਕਤਲ ਕਰ ਦਿੱਤਾ। ਜਿਹੜਾ ਸਾਥੀ ਸੀ ਉਹਦਾ, ਉਹਨੂੰ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ।
ਹੁਸ਼ਿਆਰਪੁਰ ਪੁਲਿਸ ਨੇ ਬੀਤੇ ਦਿਨੀਂ ਪਿੰਡ ਸਾਹਰੀ ਵਿਖੇ ਹੋਏ ਕਿਸਾਨ ਦੇ ਕਤਲ ਦੇ ਮਾਮਲੇ ਨੂੰ ਹੱਲ ਕਰਦਿਆਂ 6 ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ। ਇਸ ਸੰਬੰਧੀ ਸੀਆਈਏ ਸਟਾਫ ਹੁਸ਼ਿਆਰਪੁਰ ਵਿਖੇ ਪੱਤਰਕਾਰ ਵਾਰਤਾ ਦੌਰਾਨ ਗੱਲਬਾਤ ਕਰਦਿਆਂ ਡੀਐਸਪੀਡੀ ਸ਼ਿਵਦਰਸ਼ਨ ਸਿੰਘ ਨੇ ਦੱਸਿਆ ਕਿ ਬੀਤੇ ਦਿਨੀਂ ਪਿੰਡ ਸਾਹਰੀ ਵਿਖੇ ਕਿਸਾਨ ਸੁਖਵਿੰਦਰ ਸਿੰਘ ਦਾ ਕੁਝ ਵਿਅਕਤੀਆਂ ਨੇ ਮਿਲ ਕੇ ਕਤਲ ਕਰ ਦਿੱਤਾ ਸੀ, ਜਿਸ ਤੋਂ ਬਾਅਦ ਪੁਲਿਸ ਨੇ ਜਾਂਚ ਕਰਦਿਆਂ ਇਸ ਕਤਲ ਦੇ ਮਾਮਲੇ ਵਿੱਚ 6 ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਦਾ ਪਿਛੋਕੜ ਵੀ ਅਪਰਾਧਿਕ ਹੈ। ਉਨ੍ਹਾਂ ਦੱਸਿਆ ਕਿ ਪੁਲਿਸ ਵੱਲੋਂ ਦੋਸ਼ੀਆਂ ਕੋਲੋਂ ਕੀਤੀ ਪੁੱਛਗਿੱਛ 'ਚ ਸਾਹਮਣੇ ਆਇਆ ਕਿ ਕਾਬੂ ਕੀਤੇ ਦੋਸ਼ੀ ਪਿੰਡਾਂ ਵਿੱਚ ਮੱਝਾਂ ਚੋਰੀ ਕਰਕੇ ਦੂਸਰੇ ਸੂਬਿਆਂ ਵਿੱਚ ਭੇਜਦੇ ਸਨ, ਜਿਸ ਕਰਕੇ ਉਹ ਦਿਨ ਸਮੇਂ ਰੈਕੀ ਕਰਦੇ ਸਨ ਤੇ ਰਾਤ ਸਮੇਂ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਸਨ। ਉਨ੍ਹਾਂ ਮੰਨਿਆ ਕਿ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਸਮੇਂ ਉਨ੍ਹਾਂ ਨੇ ਕਿਸਾਨ ਸੁਖਵਿੰਦਰ ਸਿੰਘ ਦਾ ਤੇਜ਼ਧਾਰ ਹਥਿਆਰਾਂ ਨਾਲ ਕਤਲ ਕਰ ਦਿੱਤਾ ਸੀ। ਪੁਲਿਸ ਅਧਿਕਾਰੀਆਂ ਨੇ ਕਿਹਾ ਕਿ ਫਿਲਹਾਲ ਪੁਲਿਸ ਨੇ ਦੋਸ਼ੀਆਂ ਖਿਲਾਫ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਇਹ ਮਿਤੀ 6-7 ਮਈ ਦੀ ਦਰਮਿਆਨੀ ਰਾਤ ਨੂੰ ਸਾਹਰੀ ਪਿੰਡ ਵਿੱਚ ਕਿਸਾਨ ਸੁਖਵਿੰਦਰ ਸਿੰਘ ਦਾ ਕਤਲ ਹੋ ਗਿਆ ਸੀ ਤੇ ਉਹਦੇ ਸਾਥੀ ਨੂੰ ਜਿਹੜਾ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ ਗਿਆ ਸੀ, ਜਿਸ ਦੇ ਸਬੰਧ ਵਿੱਚ ਅਸੀਂ ਸੁਖਵਿੰਦਰ ਸਿੰਘ ਦੀ ਪਤਨੀ ਕਮਲਜੀਤ ਕੌਰ ਦੇ ਬਿਆਨ ਤੇ ਮੁਕੱਦਮਾ ਨੰਬਰ 49 ਮਿਤੀ 7/5/24 ਅੰਡਰ ਸੈਕਸ਼ਨ 302, 307, 34 ਆਈਪੀਸੀ ਥਾਣਾ ਮੇਹਟੀਆਣਾ ਵਿਖੇ ਦਰਜ ਕਰਕੇ ਤਫਤੀਸ਼ ਆਰੰਭ ਕੀਤੀ ਅਤੇ ਮਾਨਯੋਗ ਐਸਐਸਪੀ ਸਾਹਿਬ ਸ੍ਰੀ ਸੁਰਿੰਦਰ ਲਾਂਬਾ ਆਈਪੀਐਸ ਅਤੇ ਸ੍ਰੀ ਸਰਬਜੀਤ ਸਿੰਘ ਬਾਈ ਐਸਪੀਡੀ ਸਾਹਿਬ, ਇਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਤੇ ਜੇਰੇ ਨਿਗਰਾਨੀ ਮੇਰੇ ਐਸਐਚਓ ਮੇਹਟੀਆਣਾ ਮੈਡਮ ਇੰਸਪੈਕਟਰ ਊਸ਼ਾ ਰਾਣੀ ਜੀ ਤੇ ਇੰਚਾਰਜ ਸੀਆਈਏ ਇੰਸਪੈਕਟਰ ਗੁਰਪ੍ਰੀਤ ਸਿੰਘ ਅਤੇ ਸੀਆਈਏ ਤੋਂ ਸਬ ਇੰਸਪੈਕਟਰ ਜਗਜੀਤ ਸਿੰਘ ਦੀ ਨਿਗਰਾਨੀ ਹੇਠ ਜਿਹੜੀ ਹੈ ਟੀਮਾਂ ਗਠਿਤ ਕੀਤੀਆਂ ਗਈਆਂ ਅਤੇ ਹਿਊਮਨ ਇੰਟੈਲੀਜੈਂਸ ਦੇ ਅਤੇ ਟੈਕਨੀਕਲ ਬੇਸ ਤੇ ਅਸੀਂ ਇਨਵੈਸਟੀਗੇਸ਼ਨ ਅੱਗੇ ਵਧਾਉਂਦੇ ਹੋਏ ਸਾਨੂੰ ਉਸ ਸਮੇਂ ਕਾਮਯਾਬੀ ਮਿਲੀ ਜਦੋਂ ਇਸ ਕੇਸ ਵਿੱਚ ਲੋੜੀਂਦੇ ਜਿਹੜੇ 6 ਦੋਸ਼ੀ ਸੀ, ਉਹ ਅਸੀਂ ਗ੍ਰਿਫਤਾਰ ਕੀਤੇ, ਜਿਨ੍ਹਾਂ ਵਿੱਚੋਂ ਚਾਰ, ਇੱਕ ਅਮਰਜੀਤ ਸਿੰਘ ਬਾਬਾ ਪੁੱਤਰ ਪਿਆਰਾ ਸਿੰਘ, ਇੱਕ ਹਰਜਿੰਦਰ ਸਿੰਘ ਸੋਨੂ ਪੁੱਤਰ ਗੁਰਚਰਨ ਸਿੰਘ, ਇੱਕ ਸੁਨੀਲ ਕੁਮਾਰ ਗੋਲੂ ਪੁੱਤਰ ਜਗਜੀਵਨ ਰਾਮ ਅਤੇ ਲਵਪ੍ਰੀਤ ਸਿੰਘ ਅਵੀ ਪੁੱਤਰ ਕਮਲਜੀਤ ਸਿੰਘ। ਚਾਰ ਇਹ ਤੇ ਦੋ ਨਾਬਾਲਗ ਸੀ, ਜੋ ਅਮਰਜੀਤ ਸਿੰਘ ਮੁੱਖ ਦੋਸ਼ੀ ਉਹਦੇ ਲੜਕੇ ਸੀ। ਇਹਨਾਂ 6 ਦੋਸ਼ੀਆਂ ਨੂੰ ਅਸੀਂ ਗ੍ਰਿਫਤਾਰ ਕੀਤਾ। ਇਹਨਾਂ ਤੋਂ ਪੁੱਛਗਿੱਛ ਦੌਰਾਨ ਇਹ ਗੱਲ ਸਾਹਮਣੇ ਆਈ ਕਿ ਤੁਰ ਫਿਰ ਕੇ ਬਾਹਰ ਖੇਤਾਂ ਵਿੱਚ ਜਿਹੜਾ ਹਵੇਲੀਆਂ ਸੀ, ਉਹਨਾਂ ਦੇ ਮੱਝਾਂ ਦੇਖ ਲੈਂਦੇ ਸੀ ਅਤੇ ਉਹਨਾਂ ਨਾਲ ਸੌਦਾ ਕਰਨ ਦੇ ਬਹਾਨੇ ਰੈਕੀ ਕਰ ਲੈਂਦੇ ਸੀ ਦਿਨ ਦੇ ਸਮੇਂ। ਫਿਰ ਇਹਨਾਂ ਨੇ ਇਸ ਕਿਸਾਨ ਸੁਖਿੰਦਰ ਸਿੰਘ ਦੇ ਨਾਲ ਵੀ ਵਾਰਦਾਤ ਤੋਂ ਇੱਕ ਦਿਨ ਪਹਿਲਾਂ ਜਿਹੜਾ ਰੈਕੀ ਕੀਤੀ ਇਹਦੀ ਬਹਿਕ ਦੀ, ਹਵੇਲੀ ਦੀ, ਤੇ ਮੱਝਾਂ ਵੇਖੀਆਂ ਉੱਥੇ, ਮੱਝਾਂ ਕਿੰਨੀਆਂ ਮੱਝਾਂ ਨੇ ਤੇ ਕਿਵੇਂ ਕਿਵੇਂ ਸਾਰੀ ਰੈਕੀ ਕੀਤੀ। ਤੇ ਉਸ ਰਾਤ ਨੂੰ ਇਹਨਾਂ ਨੇ ਜਿਹੜਾ ਵਾਰਦਾਤ ਕਰਨ ਗਏ, ਉੱਥੇ ਮੱਝਾਂ ਚੋਰੀ ਕਰਨ ਗਏ। ਜਦੋਂ ਮੱਝਾਂ ਦਾ ਮਾਲਕ ਸੁਖਵਿੰਦਰ ਸਿੰਘ ਜਾਗਿਆ ਤੇ ਇਹਨਾਂ ਨੇ ਉਹਨੂੰ ਸੱਟਾਂ ਮਾਰ ਕੇ ਮੌਕੇ ਤੇ ਉਹਦਾ ਕਤਲ ਕਰ ਦਿੱਤਾ। ਜਿਹੜਾ ਸਾਥੀ ਸੀ ਉਹਦਾ, ਉਹਨੂੰ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ ਤੇ ਉੱਥੋਂ ਚਾਰ ਮੱਝਾਂ ਤੇ ਇੱਕ ਝੋਟਾ ਲੈ ਕੇ ਜਿਹੜਾ ਟੈਂਪੂ ਟਰੈਵਲ ਦੇ ਵਿੱਚ, ਆਪਣਾ ਮਹਿੰਦਰਾ ਬਲੈਰੋ ਸੀ, ਉਹਦੇ ਵਿੱਚ ਲੈ ਕੇ ਉੱਥੋਂ ਚਲੇ ਗਏ। ਇਹ ਜਿਹੜੀ ਮਹਿੰਦਰਾ ਬਲੈਰੋ, ਇਹ ਕੰਟੈਕਟ ਇਹਨਾਂ ਯੂਪੀ ਤੋਂ ਮੁਜ਼ੱਫਰਨਗਰ ਤੋਂ ਕੀਤਾ ਸੀ। ਉਸ ਬੰਦੇ ਨੂੰ ਇਹ ਫੋਨ ਤੇ ਬੁਲਾ ਲੈਂਦੇ ਸੀ। ਉਹ ਸਕੀਨ ਬੰਦਾ ਨਾਂ ਦਾ ਬੰਦਾ ਟਰੇਸ ਹੋਇਆ ਸਾਨੂੰ। ਯੂਪੀ ਨੰਬਰ ਗੱਡੀ ਸੀ, ਉੱਥੋਂ ਬੁਲਾ ਕੇ ਤੇ ਉਹਨੂੰ ਮੱਝਾਂ ਇਹ ਵੇਚ ਦਿੰਦੇ ਸੀ ਸਸਤੇ ਭਾਅ ਤੇ, ਉਹ ਮੱਝਾਂ ਲੈ ਕੇ ਇੱਥੋਂ ਚਲ ਜਾਂਦਾ ਸੀ। ਉਸ ਰਾਤ ਵੀ ਇਹਨਾਂ ਨੇ ਯੂਪੀ ਤੋਂ ਬੰਦਾ ਪਹਿਲਾਂ ਹੀ ਬੁਲਾਇਆ ਹੋਇਆ ਸੀ ਤੇ ਮੱਝਾਂ ਉੱਥੇ ਬੰਦੇ ਦਾ ਕਤਲ ਕਰਕੇ ਤੇ ਮੱਝਾਂ ਜਿਹੜੀਆਂ ਲੱਦ ਕੇ ਤੇ ਉਹਨੂੰ ਉੱਥੇ ਵੇਚ ਦਿੱਤੀਆਂ ਤੇ ਉਹਦੇ ਕੋਲ ਪਰ ਜਿਹੜਾ ਮੱਝ ਆ 10,000 ਰੁਪਏ ਵਸੂਲ ਕੀਤੇ ਇਹਨਾਂ ਨੇ।
ਸਰ, ਜਿਹੜਾ ਕਿਸਾਨ ਦਾ ਕਤਲ ਕੀਤਾ, ਉਹਦੇ ਨਾਲ ਵੀ ਇੱਕ ਦਿਨ ਪਹਿਲਾਂ, ਜਿਵੇਂ ਕਿ ਤੁਸੀਂ ਦੱਸਦੇ ਹੋ, ਰੈਕੀ ਕੀਤੀ ਸੀ, ਉਹਦੇ ਨਾਲ ਵੀ ਸੌਦੇਬਾਜ਼ੀ ਕੀਤੀ ਸੀ ਕੋਈ ਮੱਝਾਂ ਵਿੱਚ?
ਹਾਂਜੀ, ਜਿਸ ਦਿਨ ਰਾਤ ਇਹਨਾਂ ਵਾਰਦਾਤ ਕੀਤੀ ਆ, ਉਸ ਤੋਂ ਇੱਕ ਦਿਨ ਪਹਿਲਾਂ ਦਿਨ ਦੇ ਸਮੇਂ ਉਹਦੀ ਬੈਕ ਤੇ ਗਏ ਨੇ ਹਵੇਲੀ ਤੇ, ਤੇ ਉਹਦੇ ਨਾਲ ਸੌਦੇਬਾਜ਼ੀ ਗੱਲਬਾਤ ਕੀਤੀ, ਮੱਝਾਂ ਖਰੀਦਣੀਆਂ, ਖਰੀਦਣ ਦੇ ਬਹਾਨੇ ਗਏ, ਖਰੀਦਣੀਆਂ ਨੇ ਹੁਣ ਖਰੀਦਣੀਆਂ ਨਹੀਂ ਸੀ ਇਹਨਾਂ ਹੈਗੀਆਂ, ਸਿਰਫ ਇਹਨਾਂ ਨੇ ਰੈਕੀ ਕਰਨੀ ਸੀ।
ਸਰ, ਹੋਰ ਵੀ ਕੋਈ ਵਾਰਦਾਤ ਸਾਹਮਣੇ ਆਈ ਇਹਨਾਂ ਦੀ ਕੋਈ ਪਹਿਲਾਂ?
ਇਹਨਾਂ ਤੋਂ ਪਹਿਲਾਂ ਵੀ ਜਿਹੜਾ ਅਮਰਜੀਤ ਸਿੰਘ ਦੇ ਖਿਲਾਫ ਤਿੰਨ ਮੁਕੱਦਮੇ ਦਰਜ ਆ ਇਸੇ ਤਰ੍ਹਾਂ ਦੀ ਵਾਰਦਾਤਾਂ ਦੇ। ਉਹ ਹਿਮਾਚਲ ਵਿੱਚੋਂ ਵੀ ਇਹਨਾਂ ਨੇ ਮੱਝਾਂ ਚੋਰੀ ਕੀਤੀਆਂ ਸੀ, ਇੱਕ ਟਰੈਕਟਰ ਚੋਰੀ ਕੀਤਾ ਸੀ, ਇੱਕ ਇਹਦੇ ਖਿਲਾਫ ਲੜਾਈ ਝਗੜੇ ਦਾ ਪਰਚਾ ਦਰਜ ਆ ਗੜ੍ਹ ਸ਼ੰਕਰ।
ਮੁੱਖ ਸਾਜ਼ਿਸ਼ ਕਰਤਾ?
ਇਹ ਮੇਨ ਜਿਹੜਾ ਦੋਸ਼ੀ ਆ ਅਮਰਜੀਤ ਸਿੰਘ ਆ, ਇਹ ਜਿਹੜਾ ਸਾਥੀ ਹੈ ਸੁਨੀਲ ਕੁਮਾਰ ਗੋਲੂ, ਇਹਦੇ ਖਿਲਾਫ 379 ਬੀ ਆਈਪੀਸੀ ਦਾ ਮੁਕੱਦਮਾ ਦਰਜ ਆ। ਦੋ ਬੰਦੇ ਕ੍ਰਿਮੀਨਲ ਨੇ, ਬਾਕੀ ਦੇ ਖਿਲਾਫ ਕੋਈ ਮੁਕੱਦਮਾ ਦਰਜ ਨਹੀਂ ਫਿਲਹਾਲ ਜੀ।
ਜਿਹਨੂੰ ਵੇਚਦਾ ਸੀ ਉਹ ਫੜ ਲਿਆ?
ਮੇਨ ਜਿਹੜੇ ਦੋਸ਼ੀ ਫੜ ਲਿਆ, ਜਿਹੜੇ ਮੱਝਾਂ ਅੱਗੋਂ ਖਰੀਦ ਕੇ ਲੈ ਕੇ ਗਏ ਸੀ ਯੂਪੀ ਦੇ, ਉਹ ਦੋ ਦੋਸ਼ੀ ਗ੍ਰਿਫਤਾਰ ਕਰਨੇ ਬਾਕੀ ਆ ਤੇ ਇਸ ਵਾਰਦਾਤ 'ਚ ਜਿਹੜੀ ਗੱਡੀ ਵਰਤੀ ਗਈ ਸੀ ਬਲੈਰੋ, ਉਹ ਅਸੀਂ ਬਰਾਮਦ ਕਰ ਲਈ ਹੈ ਜੀ।
ਦੇਸੀ।